ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਤੇ ਅੱਜ ਮਿੱਤਰੋ ਆਪਾਂ ਚੱਲੇ ਹਾਂ ਗੁਰੂ ਘਰ। ਤਿਆਰੀ ਤੁਰੀ ਆਪਣੀ ਹੋ ਚੁੱਕੀ ਹੈ। ਜਾਲੇ ਵਾਲੇ ਬਾਹਰ ਨੂੰ। ਮਾਹੌਲ ਚੈੱਕ ਕਰੋ, ਧੁੱਪ ਚੜ੍ਹੀ ਪਈ ਆ ਪੂਰੀ। ਆ ਸਾਰੇ ਮਿੱਤਰੋ ਹੋਟਲ ਨੇ ਇੱਥੇ ਆਸੇ ਪਾਸੇ। ਗੋਰੇ ਵੀ ਖੁੱਡਾਂ ਦੇ ਬਾਹਰ ਆ ਰਹੇ ਨੇ। ਠੰਡ ਹੋਵੇ ਮਿੰਟ 'ਚ ਅੰਦਰ ਵੜ ਜਾਣਗੇ, ਆਪਣੇ ਵਾਲੇ ਨਹੀਂ ਹੈਗੇ ਕਿ ਠੰਡ ਠੁੰਡ 'ਚ ਬਾਹਰ ਨਿਕਲੇ ਹੋਣਗੇ ਇਹ। ਠੰਡ ਬਹੁਤ ਮੰਨਦੇ ਨੇ। ਧੁੱਪ ਨਿਕਲੀ ਖੁੱਡਾਂ 'ਚ ਬਾਹਰ।
ਚਾਹ ਪੀਉਣੀ ਘੁੱਟ ਕੇ।
ਇੱਕ ਉਹ ਆ ਗਿਆ ਬੰਦਾ ਆਪਣਾ।
ਵਾਸੀਆਂ ਮੈਂ ਆਉਂਦਾ।
ਬੰਦੇ ਮਿੱਤਰੋ ਹੋ ਗਏ ਇਕੱਠੇ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ। ਪੂਰੀ ਧੁੱਪ ਚੜ੍ਹੀ ਪਈ ਹੈ। ਟਾਈਮ ਮਿੱਤਰੋ ਇੱਥੇ 10:50 ਹੋ ਗਏ, 11 ਵੱਜਣ ਵਾਲੇ ਨੇ ਤੇ ਇੰਡੀਆ ਲਗਭਗ 2:20 ਹੋਏ ਹੋਣਗੇ, 2:15। 3.5 ਘੰਟੇ ਪਿੱਛੇ ਆਪਣਾ ਟਾਈਮ ਇੰਡੀਆ ਤੋਂ। ਮੌਸਮ ਪੂਰਾ ਸਾਫ਼ ਹੈ, ਹੁਣ ਗਰਮੀ ਹੈ ਇਸ ਟਾਈਮ। ਇੱਕ ਬੰਦਾ ਮਿੱਤਰੋ ਆਪਣਾ ਪੈਂਚਰ ਹੋ ਰਿਹਾ, ਚਾਲ ਬਦਲੀ ਪਈ ਹੈ ਉਹਦੀ।
ਆਹ ਕਾਰ ਹੁੰਦੀ ਆ ਕੰਮ ਤੇ।
ਖਿੜਿਆ ਪਿਆ ਮੌਸਮ ਅੱਜ ਪੂਰਾ। ਇਹ ਤਾਂ ਹਰ ਰੋਜ਼ ਖਿੜਿਆ ਹੁੰਦਾ। ਦੋ ਕੁ ਦਿਨ ਇੱਥੇ ਪਹਿਲਾਂ ਕਣੀਆਂ ਜਿਹੀਆਂ ਪਈਆਂ ਸੀ, ਮੌਸਮ ਖਰਾਬ ਸੀ। ਵੈਸੇ ਖਰਾਬ ਤਾਂ ਨਹੀਂ ਹੁੰਦਾ।
ਗਰਮ ਪਤਾ ਕਿੰਨੇ ਆ ਭੈਣ ਚੋਦ। ਵਾਰੀ ਵਾਰੀ ਖੜੇ ਮੈਂ ਸੱਜਣ ਸੱਜਣ ਨੇ ਭਾਅ ਨਾ ਮਾਰ ਦੇਣਾ ਬੰਦਾ। ਹਾਂ। ਆਹੋ, ਗੱਲ ਇਹ ਬਣੀ ਹੈ। ਉਹਦਾ ਭਾਰ ਪਤਾ ਤੇ
Come here, bro.
ਗੱਡੀ ਆਈ ਹੋਵੇ, ਪਹਿਲਾਂ ਮਿਰਚਾਂ ਵੇਖੀਏ।
ਮਾਤਾ ਸਾਹਿਬ ਕੌਰ ਗੁਰਦੁਆਰਾ ਸਾਹਿਬ।
ਫੜ ਕੇ ਸਤਰੋਲ ਰਹੀ ਨਾ।
ਹੁਣ ਮੱਥਾ ਟੇਕ ਕੇ ਆਉਂਦੇ ਆਪਾਂ ਅੰਦਰ।
ਆ ਸਾਡੇ ਮੇਨ ਗੁਰਗਾਉਣੀ ਪਹਿਲੋਂ ਹੈ ਕਿੰਨੇ ਆ ਸਾਡੇ ਮੇਨ ਗੁਰਗਾਉਣੀ ਕਿੰਨੇ।
ਫਿਰ ਆਪਾਂ ਮੱਥਾ ਵੀ ਟੇਕ ਲਿਆ ਤੇ ਲੰਗਰ ਵੀ ਛਕ ਲਿਆ ਤੇ ਹੁਣ ਆ ਗਏ ਆਪਾਂ ਬਾਹਰ। ਬਾਹਰ ਆ ਚੁੱਕੇ ਹਾਂ ਤੇ ਬੰਦੇ ਹੁਣ ਕਰਦੇ ਨੇ ਰੈਸਟ। ਕੰਮਾਂ ਤੋਂ ਆਏ ਸੀ, ਇੱਧਰ ਮੱਥਾ ਟੇਕਣ ਆ ਗਏ। ਤੇ ਆਪਾਂ ਚੱਕ ਲਏ ਬੂਟ ਤੇ ਚੱਲਦੇ ਹਾਂ ਘਰ ਨੂੰ। ਬਹਿ ਕੇ ਪਾਉਂਦੇ ਹਾਂ ਹੁਣ।
ਤੂੰ ਤੇ ਇੱਕ ਪਾ ਆਇਆ, ਸਾਡਾ ਬੰਦਾ ਇੱਕ ਪਾ ਕੇ ਨਹੀਂ ਆਇਆ। ਇੱਕੇ ਦੀ ਆਇਆ ਵਾ ਉਹ ਇੱਥੇ ਆਣ ਕੇ ਵੇਖਣ ਡਿਆ, ਆਂਦਾ ਕੀ ਬਣਿਆ, ਇੱਕ ਪਾ ਕੇ।
ਇੱਥੇ ਹੀ ਚੱਕ ਲਿਆਂਦੇ ਬੂਟ ਲਏ ਪਾ,
ਉਹ ਆਂਦਾ ਵੀ ਇਦਾਂ ਨਹੀਂ, ਰੁਪਈਏ 20 ਲੱਗਣਗੇ।
ਬੰਦੇ ਨੂੰ ਉਡੀਕਦੇ ਆ।
ਪਾਇਆ ਜੂਗਾ ਸਾਰਾ ਕੁਛ। ਅਜੇ ਮੁੱਕਾ ਨਹੀਂ ਕੰਮ ਅੰਦਰ।
ਆ ਗਿਆ ਆਪਣਾ ਬੰਦਾ। ਚੱਲ ਪਏ ਮਿੱਤਰੋ ਘਰ ਨੂੰ।
ਇਹ ਤਾਂ ਸਾਰਾ ਹੀ ਹੈ ਬਸ ਮੇਰੇ ਕੋਲ। ਕਿਉਂ ਇਹ ਮਾੜਾ ਕੀਤਾ?
ਆਪਾਂ ਤਾਂ ਭੱਜ ਲੈਣਾ ਮਾੜਾ ਮੋਟਾ।
ਵੱਜਦੀ ਇਹਨੂੰ ਪਤਾ ਲੱਗਦਾ ਹੁੰਦਾ ਯਾਰ ਦੋ ਇੱਕ ਤਾਂ ਮਾਰਾਂਗੇ ਏਡੇ ਕਿਹੜਾ ਨੰਬਰ।
ਹਰਿਆਲੀ ਹਰਿਆਲੀ, ਚਾਰੇ ਪਾਸੇ ਹਰਿਆਲੀ।
ਵੱਜਦੀ ਨੂੰ ਮਾਰ ਵੀ ਨਹੀਂ ਹੁੰਦਾ।
ਬੜਾ ਸੋਹਣਾ ਬਣਾਇਆ ਯਾਰ ਸਿਸਟਮ ਇੱਥੇ।
ਉਹ ਜਿੱਦਾਂ ਪੈਟਰੋਲ ਇੱਧਰ ਕਹਿੰਦੇ, ਜਿੱਦਾਂ ਪੈਟਰੋਲ ਪੰਪ ਤੇ ਨੰਬਰ ਨਹੀਂ ਹੁੰਦੇ।
ਕੁੱਤਿਆਂ ਨੂੰ ਹੰਗਾਈ ਜਾਣਗੇ ਪਾਰਕ 'ਚ ਹੀ।
ਤੂੰ ਹੁਣ ਚੱਜ ਦੀ ਗੱਲ
ਟੱਟੂ ਦਾ ਕਾਨੂੰਨ ਇੱਥੇ।
ਇੱਧਰ ਬ్రో, ਓ ਇੱਧਰ ਨੂੰ ਮਾੜਾ।
ਘਰੇ ਜਾਂਦੇ
ਹਾਂਜੀ ਜੀ।
ਘਰੇ ਜਾਂਦੇ ਜਾਂਦੇ ਦਲੀਏ ਤੇ ਆ ਜਾਣਾ ਤੁਸੀਂ।
ਹਾਂ।
ਆ ਗਿਆ ਮਿੱਤਰੋ ਸਕੂਲ ਇੱਧਰ ਬੱਚਿਆਂ ਦਾ ਸਕੂਲ। ਹੂੰ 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 ਟੈਸਲਾ।
ਭਾਵੇਂ ਇੱਥੇ ਮਾਰੀ ਜਾਂਦੇ ਜਾਂ
ਆਹੀ ਕੁੱਤੇ ਨੇ ਇੱਥੇ ਲੰਡੇ ਜੇ। ਆਪਣੇ ਤਾਂ ਉੱਥੇ ਦੇਸੀ ਬਹੁਤ ਨੇ। ਰੀਲਾਂ ਬਣਦੀਆਂ ਪਈਆਂ ਨੇ।
ਆਵੇ ਚਾਚਾ ਓਏ।
ਵਿਊ ਚੈੱਕ ਕਰੋ ਯਾਰ, ਕਿੰਨਾ ਘੈਂਟ ਲੱਗਦਾ ਪਿਆ ਇੱਥੋਂ।
ਕੁੱਤਿਆਂ ਦਾ ਹਸਪਤਾਲ ਆ।
ਇੱਥੇ ਮਿੱਤਰੋ ਆਹ ਚੱਕਰ ਹੈ, ਜੇ ਬੰਦਾ ਆ ਗਿਆ ਲਾਈਨ ਚਿੱਟੀ ਤੇ ਗੱਡੀ ਉੱਥੇ ਹੀ ਰੁਕ ਜੂ, ਬੱਤੀਆਂ ਇੱਥੇ ਕੋਈ ਨਹੀਂ ਹੈਗੀਆਂ।
ਆਹ ਦੇ ਗੱਡੀ ਉੱਥੇ ਹੀ ਰੁਕ ਗਈ ਜਦੋਂ ਮੈਂ ਆਹ ਚਿੱਟੀ ਜਿਹੀ ਲਾਈਨ ਤੇ ਆ ਗਿਆ ਸੀ। ਜੇ ਇਹਨੇ ਠੋਕਤਾ ਆਪਾਂ ਨੂੰ ਪੈਸੇ ਦੇਣੇ ਪੈਣਗੇ, ਮਤਲਬ ਮੈਨੂੰ ਪੈਸੇ ਮਿਲਣਗੇ। ਆਹ ਸਿਸਟਮ ਆ ਇੱਥੇ, ਡਰਦੇ ਨੇ ਇੱਥੇ ਗੱਡੀਆਂ ਵਾਲੇ, ਬੰਦੇ ਦੀ ਜ਼ਿਆਦਾ ਪਹਿਲ ਹੈ ਇੱਥੇ। ਮੈਂ ਇੱਥੇ ਮਿੱਤਰੋ ਜਿੱਦਣ ਦਾ ਆਇਆ ਕਦੇ ਵੀ ਇੱਥੇ ਮੈਂ ਕਹਿੰਦਾ ਹਾਰਨ ਦੀ ਆਵਾਜ਼ ਇੱਕ ਵਾਰੀ ਵੀ ਨਹੀਂ ਸੁਣੀ ਇੱਥੇ, ਇੱਕ ਵਾਰੀ ਵੀ। ਇੰਡੀਆ 'ਚ ਤਾਂ ਪਾਂ ਪਾਂ ਪੀ ਪੀ ਕੰਨ ਹੀ ਖਾ ਜਾਂਦੇ ਨੇ, ਮਾੜਾ ਜਿਹਾ ਕੋਈ ਸਾਈਡ ਨੂੰ ਦੇ। ਇੱਥੇ ਨਹੀਂ ਹਾਰਨ ਹੂਰਨ ਕੋਈ ਮਾਰ ਸਕਦਾ। ਵੀ ਬੰਦਾ ਲੰਘ ਰਿਹਾ ਚਿੱਟੀ ਲਾਈਨ 'ਤੇ ਵੀ ਹਾਰਨ ਮਾਰ ਦੂ ਗੱਡੀ ਨਾ।
ਉਹ ਥੱਲੇ ਲੰਮਾ ਸਵਾਹ ਹੋ ਜਾਂਦਾ।
ਜੇ ਚਿੱਟੀ ਲਾਈਨ ਤੋਂ ਥੱਲੇ ਆ ਫੇਰ ਆਪਣਾ ਕਸੂਰ ਆ ਮਿੱਤਰੋ, ਉਨਾ ਚਿਰ ਕੋਈ ਨਹੀਂ ਰੋਕਦਾ। ਜਿਵੇਂ ਹੁਣ ਚਿੱਟੀ ਲਾਈਨ ਆ ਨਾ,
ਆਇਆ ਜੱਕ ਨਾ ਤਾਂ ਨਹੀਂ ਚੁੱਕਿਆ, ਇਹ ਸਾਰਾ ਪਿੱਛੇ ਜਾਈ ਜਾਣਾ।
ਆਇਆ ਥੱਲੇ ਲੈ ਜਾਣਾ।
ਅੱਛਾ, ਫਿਰ ਜੁੰਟ ਨੂੰ ਜਦੋਂ ਆਉਣਾ ਉਹਨੇ ਨਾਲ ਨਾਲ ਉਹਨੂੰ ਤਾਂ ਚੁੱਕਣਾ ਚੁੱਕਣਾ, ਜੇ ਨਾ ਚੁੱਕਿਆ ਪਿੱਛੋਂ ਆ ਅਗਲਾ ਸਾਰਾ ਜੁੰਟ ਚੁੱਕਿਆ।
ਬੀਮਰਾਂ ਬਹੁਤ ਨੇ ਇੱਥੇ, ਇੱਕ ਆਹ ਖੜੀ, ਇੱਕ ਆਹ ਖੜੀ,
ਅੰਦਰ ਹੈ।
ਏਦਾਂ ਕਰਦੇ ਰਹੇ ਆਪਾਂ ਗੱਡੀ ਖਰਾਬ ਏਦਾਂ ਜੁੰਟ ਨੇ
ਇੱਕ ਆਹ ਖੜੀ, ਬੀਮਰਾਂ ਬੀਮਰਾਂ, ਔਡੀਆਂ, ਮਰਸੀਡੀਆਂ। ਆਹ ਦੇਖੋ
ਬਾਈ ਚਾਂਸ ਜੁੰਟ ਹੈਂਡ ਬ੍ਰੇਕ ਤੋਂ ਬਿਨਾਂ ਜੁੰਟ ਹੋਇਆ।
ਮਰਸੀਡੀ, ਓਡੀ। ਗੱਡੀ ਗੁੱਡੀ ਲੈਣੀ ਇੱਥੇ ਇੰਨੀ ਔਖੀ ਨਹੀਂ ਹੈਗੀ। ਆਲਟੋ ਉਲਟੋ ਜਿਵੇਂ ਆਪਣੀ ਇੰਡੀਆ 'ਚ ਆਲਟੋ ਚੱਲਦੀ ਇੱਥੇ ਲਾ ਲਓ 500 ਦੀ ਯੂਰੋ ਦੀ, ਜਿਹੋ ਜਿਹੀ ਮਰਜ਼ੀ,
ਇੱਧਰ ਮਾਰ ਸਿੱਧਾ।
ਉਹ ਇੱਧਰ ਨੂੰ ਮਰੋ ਤੁਸੀਂ, ਜਿੱਦਾਂ ਜਿੱਧਰ ਤੇਰੇ ਵੱਡੇ ਮਰੇ।
ਵਧੀਆ ਟੌਪ ਦੀ ਗੱਡੀ। ਬਾਕੀ ਜਿਹੜੀਆਂ ਲਗਜ਼ਰੀ ਹੁੰਦੀਆਂ ਨਵੇਂ ਮਾਡਲ ਉਹ ਤਾਂ ਮਹਿੰਗੀਆਂ ਹੁੰਦੀਆਂ ਨੇ। ਆਹ ਦੇਖੋ ਕੰਪਨੀਆਂ ਬਥੇਰੀਆਂ ਇੱਥੇ।
ਵੇਖਣੇ ਗੁੱਡ ਖੋਲ ਭਾਜੀ, ਇਹਦੇ ਤਰਸੇ ਉਹਨਾਂ ਨੂੰ ਪੁੱਛੋ।
ਆਹ ਖੜੀ ਲੈਂਬਰਗਿਨੀ, ਪੋਰਸ਼,
4900।
4900 ਰੁਪਏ ਦੀ ਲੈ ਕੇ ਆਏ। ਮੰਨਿਆ ਉਹਨੇ ਆ ਗੱਲ ਸੁਣ, ਮੈਂ ਪੰਜਾਬ ਚ ਇੱਕ ਤੇ ਇੰਡੀਆ ਦਾ 4000 ਦੇ ਉਹ ਵੀ ਲੈ ਕੇ
ਸਿਰਾ ਗੱਲਬਾਤ ਹੈ।
ਉੱਥੇ ਤਾਂ ਉਹ ਨਾ ਤਾਂ ਉੱਥੇ ਲੈਂਦੇ ਆ।
ਛੋਟੀ ਜਿਹੀ ਪਾਰਕ ਆ, ਪਾਰਕਾਂ ਬਹੁਤ ਨੇ ਇੱਥੇ, ਜਿੱਥੇ ਲਾ ਲਓ ਪਾਰਕ ਪਾਰਕ ਪਾਰਕ। ਅੱਗੇ ਹੁਣ ਆਪਣੇ ਘਰ ਆ ਗਏ, ਹੋਟਲ ਨੇ ਇੱਥੇ, ਘਰਾਂ ਦੇ ਨਾਲ ਸਾਰੇ ਹੋਟਲ ਨੇ, ਟੂਰਿਸਟ ਪਲੇਸ ਕਰਕੇ। ਹੁਣ ਲਾ ਲਓ ਠੰਡੇ ਇਲਾਕੇ ਦੇ ਜਿੰਨੇ ਗੋਰੇ ਨੇ ਇੱਥੇ ਆ ਜਾਣਗੇ। ਆ ਸਾਰੇ ਬਾਹਰਲੇ ਨੇ ਟੂਰਿਸਟ ਘੁੰਮਣ ਫਿਰਨ ਵਾਲੇ। ਇੱਥੇ ਗਰਮੀ ਪੈਂਦੀ ਹੈ ਤਾਂ ਕਰਕੇ, ਨਾਲ ਬੀਚ ਹੈ ਨਹਾਉਣ ਵਾਸਤੇ, ਜਿਵੇਂ ਆਪਾਂ ਇੰਡੀਆ 'ਚ ਗੋਆ ਨਹੀਂ ਚੱਲ ਜਾਂਦੇ,
ਆਹੋ, ਸਾਲਾ ਮੋਟਾ।
ਉਹ ਵਾਲਾ ਮਾਹੌਲ ਹੈ ਇੱਥੇ। ਐ ਮੰਨ ਲਓ ਇੰਡੀਆ ਵਾਲਾ ਗੋਆ ਹੀ ਹੈ। ਇੱਥੇ ਆਪਣੇ ਇੱਕ ਬੰਦੇ ਦਾ ਹੋਟਲ ਆ ਗਿਆ, ਉਹ ਬੈਠੇ ਮਿਲ ਕੇ ਆਉਂਦੇ ਆ।
ਗੋਰੇ ਹੁਣ ਸਾਰੇ ਬੀਚ ਤੇ ਨੇ, ਮੂਧੇ ਹੋ ਕੇ ਪਏ ਹੋਣਗੇ।
ਵੀਡੀਓ ਸਹੀ ਬਣੀ।
ਤੂੰ ਸੈਂਡ ਤੇ ਕੀਤੀ ਨਹੀਂ।
ਉਹ ਸਾਡੀ ਪਹਿਲਾਂ।
ਇੱਥੋਂ ਵਾਲੀ ਮਾਰਕੀਟ, ਐਨਕਾਂ ਊਣਕਾਂ।
ਆ ਸਿਰੇ ਕੋਲ ਤੇ ਨਹੀਂ ਕੋਈ।
ਕਰੋ ਸ਼ਾਪਿੰਗ, ਛੱਲੇ ਛੁੱਲੇ। ਆਪਣੇ ਮੇਲੇ ਵਾਲਾ ਕੰਮ ਆ ਇੱਥੇ ਵੀ।
ਮਹੀਨੇ ਪੂਰਾ ਸਾਲ ਹੋ ਗਿਆ ਇਹਨੂੰ ਆਏ ਨੂੰ ਯਾਰ। ਪੱਕੇ ਹੁੰਦਾ।
ਮਿੱਤਰੋ, ਜੇ ਆਪਣਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਓ। ਵੀਡੀਓਸ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।